ਸਾਡੇ ਬੱਚਿਆਂ ਨੂੰ 25 ਦਸੰਬਰ ਚੇਤੇ ਹੈ। 25 ਦਸੰਬਰ ਨੂੰ ਕੀ ਹੋਇਆ ਸੀ ਬੇਟਾ? ਕ੍ਰਿਸਮਸ ਸੀ ਨਾ? ਜਿਹੜੇ ਮਰਜ਼ੀ ਤੁਸੀਂ ਬੱਚੇ ਨੂੰ ਪੁੱਛ ਲਓ, ਹਰ ਇੱਕ ਬੱਚੇ ਨੂੰ ਪਤਾ ਹੈ ਕਿ 25 ਦਸੰਬਰ ਨੂੰ ਕੀ ਹੈ, Christmas Day ਹੈ। ਈਸਾਈਆਂ ਨੇ ਚੇਤਾ ਕਰਾ ਦਿੱਤਾ Christmas Day. ਹਜੇ 22 ਦਸੰਬਰ ਤੋਂ ਲੈ ਕੇ 27 28 ਦਸੰਬਰ ਤੱਕ ਕੀ ਹੋਇਆ ਸੀਗਾ, ਤੁਸੀਂ ਅੱਜ ਬਹੁਤਿਆਂ ਨੂੰ ਪੁੱਛ ਕੇ ਵੇਖ ਲਓ, ਪਤਾ ਹੀ ਨਹੀਂ ਹੋਣਾ। ਬਹੁਤੇ ਸਿੱਖਾਂ ਨੂੰ ਨਹੀਂ ਪਤਾ ਹੋਣਾ। ਇਹ ਨਹੀਂ ਪਤਾ ਤਾਂ ਸਿੱਖਾਂ ਦੇ ਵਿਆਹ ਇਹਨਾਂ ਦਿਨਾਂ ਦੇ ਵਿੱਚ ਹੁੰਦੇ ਜੇ। ਗੌਰ ਕਰਿਓ, ਜਿਹੜਾ ਸਿੱਖ ਇਹ ਗੱਲ ਜਾਣਦਾ ਹੋਵੇ ਨਾ ਕਿ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਨੇ ਸਾਡੇ ਵਾਸਤੇ ਆਪਾ ਵਾਰਿਆ ਹੈ, ਜਿਹੜਾ ਵਾਕਈ ਕਿਤੇ ਇਸ ਗੱਲ ਨੂੰ ਜਾਣਦਾ ਹੋਵੇ ਤੇ ਮਨ ਕਰਕੇ ਕਿਤੇ ਫੀਲ ਵੀ ਕਰਦਾ ਹੋਵੇ ਉਹਨਾਂ ਦੀ ਸ਼ਹਾਦਤ ਨੂੰ, ਉਹ ਆਪਣੇ ਘਰ ਦੇ ਵਿੱਚ ਕੋਈ ਖੁਸ਼ੀ ਦਾ ਪ੍ਰੋਗਰਾਮ ਤੇ ਕਰ ਹੀ ਨਹੀਂ ਸਕਦਾ। ਪਰ ਅੱਜ ਮੇਰੀ ਕੌਮ ਦੀ ਇੰਨੀ ਤਰਾਸਦੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਹੀ, ਇਹ ਨਹੀਂ ਵੀ ਥੋੜਾ ਅੱਗੇ ਪਿੱਛੇ ਜਾ ਕੇ ਕੁਝ ਕਰ ਲਈਏ, ਇਹਨਾਂ ਦਿਨਾਂ ਦੇ ਵਿੱਚ ਹੀ ਵਿਆਹ ਰੱਖਦੇ ਨੇ ਲੋਕ ਤੇ ਅਸ਼ਲੀਲ ਗਾਣਿਆਂ ਦੇ ਉੱਤੇ ਡੀਜੇ ਤੇ ਚੜ੍ਹ ਕੇ ਭੰਗੜੇ ਪਾਉਣ ਲੱਗੇ ਹੁੰਦੇ ਨੇ ਤੇ ਸ਼ਰਾਬਾਂ ਦੇ ਜਾਮ ਚੱਲ ਰਹੇ ਹੁੰਦੇ ਨੇ। ਬੇਸ਼ਰਮ ਲੋਕ ਨੇ ਇਹੋ ਜਿਹੇ, ਬੇਸ਼ਰਮ ਲੋਕ ਨੇ ਜਿਨ੍ਹਾਂ ਨੂੰ ਇੰਨੀ ਵੀ ਸ਼ਰਮ ਨਹੀਂ ਵੀ ਘੱਟੋ ਘੱਟ ਇਹਨਾਂ ਦਿਨਾਂ ਦੇ ਵਿੱਚ ਹੀ, ਵੈਸੇ ਤੇ ਆਹ ਕੰਮ ਤੇ ਕਦੀ ਵੀ ਨਹੀਂ ਕਰਨੇ ਚਾਹੀਦੇ, ਅਸ਼ਲੀਲ ਗਾਣਿਆਂ ਤੇ ਨੱਚਣਾ ਤੇ ਸ਼ਰਾਬਾਂ ਪੀਣੀਆਂ ਇਹ ਕਦੀ ਵੀ ਨਹੀਂ ਕਰਨੇ ਚਾਹੀਦੇ, ਪਰ ਕੀ ਕਹੀਏ ਵੀ ਇਹਨਾਂ ਦਿਨਾਂ ਦੇ ਵਿੱਚ ਵੀ ਕਰਨੇ ਤਾਂ ਬੇਸ਼ਰਮ ਲਫ਼ਜ਼ ਹੀ ਵਰਤਿਆ ਜਾ ਸਕਦਾ, ਇਸ ਤੋਂ ਇਲਾਵਾ ਤਾਂ ਹੋਰ ਕੋਈ ਲਫ਼ਜ਼ ਨਹੀਂ ਹੈ। ਵੀ ਜਿਨ੍ਹਾਂ ਨੇ ਸਾਡੇ ਵਾਸਤੇ ਆਪਣੀਆਂ ਜਾਨਾਂ ਵਾਰੀਆਂ, ਉਹਨਾਂ ਨੂੰ ਚੇਤੇ ਕਰਨ ਵਾਸਤੇ ਵੀ ਤਿਆਰ ਨਹੀਂ ਹੈ ਅੱਜ ਦਾ ਜਿਹੜਾ ਆਪਣੇ ਆਪ ਨੂੰ ਸਿੱਖ ਅਖਵਾ ਰਿਹਾ। ਇਹ ਸਾਡੇ ਲੋਕਾਂ ਦੇ ਅੱਜ ਹਾਲਾਤ ਬਣ ਚੁੱਕੇ ਨੇ। ਤੇ ਮੈਂ ਤੁਹਾਡੇ ਸਾਹਮਣੇ ਬੇਨਤੀ ਕਰ ਰਿਹਾ ਸੀ ਵੀ ਕ੍ਰਿਸਮਸ ਚੇਤੇ ਹੈ, ਆਹ ਦਿਨ ਚੇਤੇ ਨਹੀਂ ਹੈ। ਪਰ ਗੌਰ ਕਰਿਓ, ਗੰਗੂ ਜਦੋਂ ਆਪਣੇ ਘਰ ਦੇ ਵਿੱਚ ਲੈ ਕੇ ਗਿਆ, ਕਦੀ ਆਪਣੇ ਬੱਚਿਆਂ ਨੂੰ ਇਹ ਗੱਲਾਂ ਸੁਣਾਇਆ ਕਰੋ। ਦੁੰਨਾ ਸਿੰਘ ਹੰਡੂਰੀਆ ਨੇ ਉੱਥੇ ਲਿਖਿਆ ਵੀ ਲੈ ਤੇ ਗਿਆ ਆਪਣੇ ਘਰ, ਪਰ ਜਿਹੜੀ ਰੋਟੀ ਲੈ ਕੇ ਆਇਆ ਨਾ ਸਾਹਿਬਜ਼ਾਦਿਆਂ ਵਾਸਤੇ, ਸਾਹਿਬਜ਼ਾਦਿਆਂ ਨੇ ਉਸ ਰੋਟੀ ਦੇ ਵੱਲ ਵੇਖਿਆ ਤੇ ਦਾਦੀ ਮਾਂ ਨੂੰ ਪਤਾ ਕੀ ਕਹਿੰਦੇ ਨੇ? ਦਾਦੀ ਮਾਂ, ਵੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਦਾਦੀ ਮਾਂ, ਉਹ ਸਾਡੇ ਵਾਸਤੇ ਇਦਾਂ ਦੀ ਰੋਟੀ ਲੈ ਕੇ ਆਇਆ ਜਿਹੜੀ ਰੋਟੀ ਕਾਂ ਤੇ ਕੁੱਤੇ ਵੀ ਨਾ ਖਾਣ। ਭਾਵ ਏਡੀ ਭੈੜੀ ਰੋਟੀ ਗੰਗੂ ਨੇ ਸਾਹਿਬਜ਼ਾਦਿਆਂ ਦੇ ਸਾਹਮਣੇ ਪਰੋਸ ਕੇ ਰੱਖੀ ਉੱਥੇ, ਸਾਹਿਬਜ਼ਾਦਿਆਂ ਨੇ ਰੋਟੀ ਨਹੀਂ ਖਾਧੀ। ਤੇ ਰਾਤ ਨੂੰ ਗੰਗੂ ਨੇ ਕੀ ਕੀਤਾ? ਮੋਹਰਾਂ ਚੋਰੀ ਕੀਤੀਆਂ। ਤੇ ਅਗਲੇ ਦਿਨ ਮਾਤਾ ਜੀ ਨੇ ਜਦੋਂ ਉਹਨੂੰ ਪੁੱਛਿਆ, ਮੈਂ ਸ਼ਾਰਟ ਦੇ ਵਿੱਚ ਹੀ ਰੱਖ ਰਿਹਾ ਗੱਲ, ਅਗਲੇ ਦਿਨ ਜਦੋਂ ਮਾਤਾ ਜੀ ਨੇ ਪੁੱਛਿਆ ਵੀ ਗੰਗੂ, ਰਾਤੀ ਕੋਈ ਚੋਰ ਆਇਆ ਸੀਗਾ ਜਾਂ ਕਿਤੇ ਤੂੰ ਤੇ ਨਹੀਂ ਮੋਹਰਾਂ ਚੁੱਕ ਲਈਆਂ? ਗੰਗੂ ਨੂੰ ਗੁੱਸਾ ਚੜਿਆ ਤੇ ਮਾਤਾ ਜੀ ਨੂੰ ਅਵਾ ਤਵਾ ਬੋਲਣ ਲੱਗਾ। ਹੁਣ ਉਹਨੂੰ ਇੱਕ ਬਹਾਨਾ ਵੀ ਮਿਲ ਗਿਆ ਵੀ ਕਿਵੇਂ ਮੈਂ ਕੁਝ ਕਰਾਂ। ਤੇ ਕਹਿਣ ਲੱਗਾ ਵੀ ਮਾਤਾ ਜੀ, ਇੱਕ ਤੇ ਮੈਂ ਤੁਹਾਨੂੰ ਆਪਣੇ ਘਰ ਵਿੱਚ ਰੱਖਿਆ, ਦੂਜਾ ਤੁਸੀਂ ਮੈਨੂੰ ਚੋਰ ਕਹਿੰਦੇ ਹੋ, ਮੇਰੇ ਤੇ ਇਲਜ਼ਾਮ ਲਾਉਂਦੇ ਹੋ, ਚੋਰੀ ਆਪ ਹੀ ਕੀਤੀ ਹੈ।
ਪਰ ਉਹ ਸਿਆਣੇ ਕਹਿੰਦੇ ਨੇ ਨਾ ਵੀ ਜਿਹੜਾ ਚੋਰ ਹੋਵੇ ਨਾ, ਉਹਨੂੰ ਗੁੱਸਾ ਬਹੁਤ ਛੇਤੀ ਚੜ੍ਹਦਾ। ਜਿਹਨੇ ਕੋਈ ਗਲਤ ਕੰਮ ਕੀਤਾ ਹੋਵੇ ਤੇ ਉਹ ਤੇ ਸਿੱਧੇ ਤੌਰ ਤੇ ਇਲਜ਼ਾਮ ਲਾ ਦਈਏ ਨਾ, ਉਹਨੂੰ ਗੁੱਸਾ ਬਹੁਤ ਛੇਤੀ ਚੜ੍ਹਦਾ। ਤੇ ਹੁਣ ਉਹਨੂੰ ਗੁੱਸਾ ਚੜ੍ਹਿਆ, ਜਿਸ ਕਮਰੇ 'ਚ ਮਾਤਾ ਜੀ ਨੂੰ ਠਹਿਰਾਇਆ, ਸਾਹਿਬਜ਼ਾਦਿਆਂ ਨੂੰ ਠਹਿਰਾਇਆ, ਉਹਨੇ ਕੁੰਡੀ ਲਾਈ ਤੇ ਚਲਿਆ ਗਿਆ ਮੋਰਿੰਡੇ ਦੇ ਥਾਣੇ ਦੇ ਵਿੱਚ ਇਤਲਾਹ ਕਰਨ ਵਾਸਤੇ। ਉੱਥੇ ਖਬਰ ਕਰਕੇ ਆਇਆ ਜਾ ਕੇ। ਜਾਨੀ ਖਾਂ ਤੇ ਮਾਨੀ ਖਾਂ, ਉਹ ਦੋਵੇਂ ਜਾਣੇ ਜਿਹੜੇ ਸਿਪਾਹੀ ਸੀਗੇ, ਉਹ ਆਉਂਦੇ ਨੇ ਤੇ ਇਤਿਹਾਸ ਪਤਾ ਕੀ ਕਹਿੰਦਾ? ਵੈਸੇ ਇਹ ਗੱਲਾਂ ਸਾਡੇ ਸਾਹਮਣੇ ਘੱਟ ਹੀ ਕੀਤੀਆਂ ਗਈਆਂ ਨੇ, ਪਰ ਦੁੰਨਾ ਸਿੰਘ ਹੰਡੂਰੀਆ ਨੇ ਆਪਣੀ ਉਸ ਲਿਖਤ ਦੇ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਹੈ। ਜਾਨੀ ਖਾਂ ਤੇ ਮਾਨੀ ਖਾਂ ਆਉਂਦੇ ਨੇ ਤੇ ਆ ਕੇ ਉਹ ਸਾਹਿਬਜ਼ਾਦਿਆਂ ਨੂੰ ਕੋਈ ਬੜੇ ਪਿਆਰ ਦੇ ਨਾਲ ਨਹੀਂ ਲੈ ਕੇ ਗਏ। ਤੁਸੀਂ ਅੱਜ ਵੀ ਵੇਖੋ, ਸਰਕਾਰ ਦਾ ਕੋਈ ਬਾਗੀ ਹੋਵੇ, ਜਦੋਂ ਪੁਲਿਸ ਵਾਲੇ ਉਹਨੂੰ ਅਰੈਸਟ ਕਰਦੇ ਨੇ, ਕੀ ਉਹਨੂੰ ਬੜੇ ਪਿਆਰ ਕਰਦੇ ਨੇ ਬਾਅਦ 'ਚ, ਜਾਂ ਉਹਨੂੰ ਸਿੱਧਾ ਜੇਲ੍ਹ 'ਚ ਲਿਜਾ ਕੇ ਉੱਥੇ ਛੱਡ ਦਿੰਦੇ ਨੇ? ਨਹੀਂ, ਉਹਨੂੰ ਫੜਦੇ ਸਾਰ ਪਹਿਲਾਂ ਚਪੇੜਾਂ ਮਾਰੀਆਂ ਜਾਂਦੀਆਂ ਨੇ, ਠੁੱਡੇ ਮਾਰੇ ਜਾਂਦੇ ਨੇ, ਗਾਲਾਂ ਕੱਢੀਆਂ ਜਾਂਦੀਆਂ ਨੇ। ਇਹ ਸਭ ਕੁਝ ਜੋ ਅੱਜ ਵਾਪਰਦਾ ਹੈ, ਕੀ ਤੁਹਾਨੂੰ ਇਹ ਲੱਗਦਾ ਨਹੀਂ ਵੀ ਇਹ ਸਾਹਿਬਜ਼ਾਦਿਆਂ ਨਾਲ ਵੀ ਕਿਤੇ ਵਾਪਰਿਆ ਹੋਏਗਾ? ਕਦੀ ਇਤਿਹਾਸ ਨੂੰ ਪੜ੍ਹ ਕੇ ਵੇਖੋ, ਇਹ ਗੱਲਾਂ ਸਾਡੇ ਸਾਹਮਣੇ ਆਈਆਂ ਨਹੀਂ। ਜਾਨੀ ਖਾਂ ਤੇ ਮਾਨੀ ਖਾਂ ਆਏ ਤੇ ਉਹਨਾਂ ਨੇ ਪਤਾ ਕੀ ਕੀਤਾ? ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਬੋਰੀਆਂ ਦੇ ਵਿੱਚ ਬੰਦ ਕੀਤਾ। ਇਹ ਇਤਿਹਾਸ ਦੇ ਵਿੱਚ ਲਿਖਿਆ, ਜਿਵੇਂ ਕੋਈ ਕਣਕ ਵਾਲੀ ਬੋਰੀ ਜਾਂ ਚੀਨੀ ਵਾਲੀ ਬੋਰੀ ਘੋੜੇ ਦੇ ਉੱਤੇ ਲੱਦੀ ਜਾਂਦੀ ਹੈ। ਕਵੀ ਦੁੰਨਾ ਸਿੰਘ ਹੰਡੂਰੀਆ ਲਿਖਦੇ, ਕਹਿੰਦੇ ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਬੰਦ ਕਰਕੇ ਘੋੜੇ ਦੇ ਉੱਤੇ ਲੱਦਿਆ ਗਿਆ, ਦੋਨੋਂ ਸਾਹਿਬਜ਼ਾਦਿਆਂ ਨੂੰ, ਜਿਵੇਂ ਬੋਰੀ ਨੂੰ ਲੱਦਿਆ ਜਾਂਦਾ ਉਸ ਤਰ੍ਹਾਂ। ਤੇ ਇੱਕ ਕੱਪੜਾ ਲਿਆ ਗਿਆ ਜਿਹਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ। ਲਾਲ ਮਿਰਚਾਂ ਪਾ ਕੇ ਉਸ ਕੱਪੜੇ ਦੇ ਵਿੱਚ ਉਹ ਕੱਪੜਾ ਮਾਤਾ ਗੁਜਰ ਕੌਰ ਜੀ ਦੇ ਮੂੰਹ ਦੇ ਉੱਤੇ ਬੰਨ੍ਹਿਆ ਗਿਆ। ਤੇ ਇਸ ਢੰਗ ਦੇ ਨਾਲ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਮੋਰਿੰਡੇ ਦੇ ਥਾਣੇ ਤੱਕ ਲੈ ਕੇ ਗਏ। ਇਹ ਸਾਡਾ ਇਤਿਹਾਸ ਕਹਿੰਦਾ। ਉਹ ਗੱਲ ਵੱਖਰੀ ਹੈ, ਇਹ ਗੱਲਾਂ ਥੋੜ੍ਹੀਆਂ ਜਿਹੀਆਂ ਹਜਮ ਕਰਨੀਆਂ ਔਖੀਆਂ ਹੁੰਦੀਆਂ ਨੇ, ਇਸ ਕਰਕੇ ਬਹੁਤੇ ਪ੍ਰਚਾਰਕ ਇਹ ਗੱਲਾਂ ਸੁਣਾਉਂਦੇ ਨਹੀਂ, ਪਰ ਇਹ ਸੱਚ ਹੈ ਜੋ ਵਾਪਰਿਆ। ਜੇ ਇਹ ਗੱਲਾਂ ਸੁਣਾਓਗੇ ਆਪਣੇ ਬੱਚਿਆਂ ਨੂੰ, ਤੁਹਾਡਾ ਬੱਚਾ ਸਿੱਖੀ ਤੋਂ ਦੂਰ ਕਦੀ ਨਹੀਂ ਜਾਏਗਾ। ਜਿਨ੍ਹਾਂ ਵਾਸਤੇ ਸਾਹਿਬਜ਼ਾਦਿਆਂ ਨੇ ਕਿੰਨੇ ਕਸ਼ਟ ਆਪਣੇ ਉੱਤੇ ਝੱਲੇ ਨੇ, ਜਦੋਂ ਉਹਨਾਂ ਨੂੰ ਲੈ ਕੇ ਗਏ ਮੋਰਿੰਡੇ ਦੇ ਥਾਣੇ ਦੇ ਵਿੱਚ ਤੇ ਉਹਨਾਂ ਨੂੰ, ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚੋਂ ਬਾਹਰ ਨਹੀਂ ਕੱਢਿਆ, ਕਾਫੀ ਸਮਾਂ ਉੱਥੇ ਰੱਖਿਆ। ਤੇ ਬਾਅਦ ਚ ਜਦੋਂ ਬੋਰੀਆਂ ਤੋਂ ਬਾਹਰ ਕੱਢਿਆ ਗਿਆ, ਉਹਨਾਂ ਨੂੰ ਖਾਣ ਵਾਸਤੇ ਫਿਰ ਨਾ ਰੋਟੀ ਦਿੱਤੀ, ਸੌਂਦੇ ਸੀ ਤੇ ਉਠਾ ਦਿੱਤਾ ਜਾਂਦਾ ਸੀ, ਤਸੀਹੇ ਦਿੱਤੇ ਜਾਂਦੇ ਸੀ। ਪਤਾ ਕਿਉਂ? ਜਾਨੀ ਖਾਂ ਮਾਨੀ ਖਾਂ ਜਿਹੜੇ ਨੇ ਉਹ ਛੋਟੀ ਪੋਸਟ ਦੇ ਉੱਤੇ ਸੀਗੇ ਤੇ ਹਰ ਇੱਕ ਬੰਦੇ ਨੂੰ ਹੁੰਦਾ ਨਾ ਮੇਰੀ ਤਰੱਕੀ ਹੋ ਜਾਵੇ। ਆਪਣੀ ਤਰੱਕੀ ਕਰਵਾਉਣ ਦੇ ਚੱਕਰ ਦੇ ਵਿੱਚ ਉਹ ਸਾਹਿਬਜ਼ਾਦਿਆਂ ਦੇ ਉੱਤੇ ਧੱਕਾ ਕਰ ਰਹੇ ਸੀ ਵੀ ਅਸੀਂ ਇਹਨਾਂ ਨੂੰ ਇਸਲਾਮ ਕਬੂਲ ਕਰਵਾ ਲਈਏ, ਜੇ ਅਸੀਂ ਇਹਨਾਂ ਨੂੰ ਇਸਲਾਮ ਕਬੂਲ ਕਰਵਾ ਲਿਆ, ਵਜ਼ੀਰ ਖਾਨ ਸਾਡੇ ਉੱਤੇ ਖੁਸ਼ ਹੋਵੇਗਾ ਤੇ ਸਾਡੀ ਤਰੱਕੀ ਹੋ ਜਾਵੇਗੀ। ਪਰ ਉਹ ਸਮਾਂ ਬੀਤ ਗਿਆ, ਵਜ਼ੀਰ ਖਾਨ ਨੂੰ ਪਤਾ ਲੱਗ ਗਿਆ ਵੀ ਪਕੜੇ ਗਏ ਨੇ ਸਾਹਿਬਜ਼ਾਦੇ ਤੇ ਉਹਨੇ ਆਪਣੇ ਕੋਲ ਬੁਲਵਾ ਲਿਆ। ਸੋ ਮੈਂ ਇਹ ਕਹਿਣਾ ਚਾਹ ਰਿਹਾ ਸੀ ਵੀ ਠੰਡੇ ਬੁਰਜ ਵਿੱਚ ਜਾਣ ਤੋਂ ਪਹਿਲਾਂ ਵੀ ਇਹ ਕਸ਼ਟ ਜਿਹੜੇ ਨੇ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ। ਫਿਰ ਠੰਡੇ ਬੁਰਜ 'ਚ ਰੱਖਿਆ ਗਿਆ। ਇਤਿਹਾਸ ਕਹਿੰਦਾ ਹੈ ਵੀ ਠੰਡ ਇੰਨੀ ਜ਼ਿਆਦਾ ਸੀ, ਅੱਜ ਤੇ ਉਹ ਠੰਡ ਪੈਂਦੀ ਨਹੀਂ। ਤੇ ਵੈਸੇ ਤੁਸੀਂ ਸਰਹੰਦ ਦੀ ਧਰਤੀ ਤੇ ਅੱਜ ਚੱਲ ਜਾਓ ਨਾ, ਦਿੱਲੀ ਨਾਲੋਂ ਜ਼ਿਆਦਾ ਠੰਡ ਸਰਹੰਦ ਤੁਹਾਨੂੰ ਅੱਜ ਵੀ ਫੀਲ ਹੋਏਗੀ। ਤੇ ਜਿੰਨੀ ਠੰਡ ਅੱਜ ਤੋਂ 300 350 ਸਾਲ ਪਹਿਲਾਂ ਪੈਂਦੀ ਹੋਏਗੀ, ਕਦੀ ਮਹਿਸੂਸ ਕਰਕੇ ਵੇਖੋ। ਨਾਲੇ ਜਿਹੜਾ ਠੰਡੇ ਬੁਰਜ ਦੀ ਆਪਾਂ ਗੱਲ ਕਰਦੇ ਨਾ, ਇਹ ਨਾਮ ਲੈ ਦੇਣਾ ਸੌਖਾ ਹੈ। ਠੰਡਾ ਬੁਰਜ ਪਤਾ ਕੀ ਚੀਜ਼ ਹੈ?
ਇਹ ਵੱਡੇ ਵੱਡੇ ਬਾਦਸ਼ਾਹ ਆਪਣੇ ਵਾਸਤੇ ਬਣਵਾਉਂਦੇ ਹੁੰਦੇ ਸੀ ਠੰਡਾ ਬੁਰਜ। ਕਿਉਂ ਬਣਵਾਉਂਦੇ ਸੀ? ਕਿਉਂਕਿ ਜਦੋਂ ਗਰਮੀ ਪੈਂਦੀ ਹੈ, ਜੂਨ ਜੁਲਾਈ ਦਾ ਜਿਹੜਾ ਮਹੀਨਾ ਹੁੰਦਾ, ਜਦੋਂ ਅੱਤ ਦੀ ਗਰਮੀ ਪੈਂਦੀ ਹੈ, ਜੇਕਰ ਉਸ ਠੰਡੇ ਬੁਰਜ ਵਿੱਚ ਜਾ ਕੇ ਬਹਿ ਜਾਈਏ ਤੇ ਉਹ ਇਸ ਢੰਗ ਦੇ ਨਾਲ ਬਣਾਇਆ ਜਾਂਦਾ ਸੀ ਕਿ ਗਰਮੀ ਦੇ ਵਿੱਚ ਵੀ ਉੱਥੇ ਠੰਡੀ ਹਵਾ ਮਹਿਸੂਸ ਹੁੰਦੀ ਸੀ। ਇਸ ਕਰਕੇ ਉਹਨੂੰ ਕਿਹਾ ਹੀ ਠੰਡਾ ਬੁਰਜ ਜਾਂਦਾ ਸੀਗਾ। ਉਹ ਗਰਮੀਆਂ ਦੇ ਵਿੱਚ ਉੱਥੇ ਬਹਿਣ ਵਾਸਤੇ, ਕਿਉਂਕਿ ਉਸ ਸਮੇਂ ਏਸੀ, ਕੂਲਰ, ਪੱਖੇ ਨਹੀਂ ਸੀ ਹੁੰਦੇ, ਵੱਡੇ ਵੱਡੇ ਜਿਹੜਾ ਠੰਡਾ ਬੁਰਜ ਸੀਗਾ, ਜਿਹੜਾ ਗਰਮੀਆਂ ਦੇ ਵਿੱਚ ਵੀ ਠੰਡੀ ਹਵਾ ਜਿੱਥੇ ਚੱਲਦੀ ਹੈ, ਤੇ ਦਸੰਬਰ ਦੇ ਮਹੀਨੇ 'ਚ ਉੱਥੇ ਕੀ ਹਾਲ ਹੁੰਦਾ ਹੋਵੇਗਾ, ਕਦੀ ਅੰਦਾਜ਼ਾ ਲਾ ਕੇ ਵੇਖੋ। ਇਤਿਹਾਸ ਕਹਿੰਦਾ ਸਾਹਿਬਜ਼ਾਦਿਆਂ ਦੇ ਬੁੱਲ੍ਹ ਜਿਹੜੇ ਨੇ ਉਹ ਨੀਲੇ ਪੈ ਰਹੇ ਨੇ ਠੰਡ ਦੇ ਕਰਕੇ। ਇੰਨੀ ਠੰਡ ਹੈ ਤੇ ਨਾ ਕੋਈ ਸਵੈਟਰ ਹੈ, ਨਾ ਕੋਈ ਲੋਈ ਹੈ, ਨਾ ਕੋਈ ਕੰਬਲ ਹੈ, ਕੁਛ ਨਹੀਂ ਹੈਗਾ, ਪਰ ਉੱਥੇ ਉਹਨਾਂ ਨੇ ਦਿਨ ਜਿਹੜੇ ਨੇ ਉਹ ਕੱਟੇ ਨੇ ਸਾਡੇ ਵਾਸਤੇ।